ਪੰਜਾਬੀ ਖਬਰਨਾਮਾ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੀਆਂ ਵੱਡੀਆਂ ਖਬਰਾਂ। ਕਿਸਾਨਾਂ ਵੱਲੋਂ ਹਾਈਵੇ ਤੇ ਲਗਾਏ ਗਏ ਧਰਨੇ ਦਰਮਿਆਨ ਮੁੱਖ ਮੰਤਰੀ ਭਗਵੰਤ ਮਾਨ ਦਾ ਵੱਡਾ ਬਿਆਨ ਆਇਆ ਸਾਹਮਣੇ। ਕਿਹਾ, ਸੜਕਾਂ ਰੋਕ ਕੇ ਲੋਕਾਂ ਨੂੰ ਬਿਨਾਂ ਵਜ੍ਹਾ ਖੱਜਲ ਖੁਆਰ ਨਾ ਕਰੋ, ਲੋਕ ਤੁਹਾਡੇ ਖਿਲਾਫ ਹੋ ਜਾਣਗੇ। ਭਾਰਤ ਨੇ ਕੈਨੇਡੀਅਨ ਨਾਗਰਿਕਾਂ ਲਈ ਈ ਵੀਜ਼ਾ ਸੇਵਾ ਸਰਵਿਸ ਕੀਤੀ ਬਹਾਲ। ਨਿੱਜਰ ਵਿਵਾਦ ਕਾਰਨ ਤਣਾਅ ਵਧਣ ਤੋਂ ਬਾਅਦ ਸੇਵਾਵਾਂ ਹੋਈਆਂ ਸਨ ਬੰਦ। ਸੀਐਮ ਭਗਵੰਤ ਮਾਨ ਦੀ ਪਤਨੀ ਡਾਕਟਰ ਗੁਰਪ੍ਰੀਤ ਕੌਰ ਨੇ ਧੂਰੀ ਹਲਕੇ ਦਾ ਕੀਤਾ ਦੌਰਾ। ਕਿਹਾ, ਪੰਜਾਬ ਸਰਕਾਰ ਪੰਜਾਬ ਦੇ ਵਿਕਾਸ ਲਈ ਕਰ ਰਹੀ ਕੰਮ। ਬਿਕਰਮ ਮਜੀਠੀਆ ਨੇ ਐਸਐਸਪੀ ਵਿਵੇਕਸ਼ੀਲ ਸੋਨੀ, ਹਰਜੋਤ ਬੈਂਸ ਦੀ ਟੀਮ ਵੱਲੋਂ ਰੇਤੇ ਦੀ ਵਿਆਪਕ ਨਾਜਾਇਜ਼ ਮਾਈਨਿੰਗ ਦੀ ਸੀਬੀਆਈ ਜਾਂਚ ਦੀ ਕੀਤੀ ਮੰਗ। ਮੰਗਾਂ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਨੇ ਸਰਕਾਰ ਖਿਲਾਫ ਮੋਰਚਾ ਖੋਲ੍ਹ ਦਿੱਤਾ ਹੈ। ਗੰਨੇ ਦੇ ਰੇਟ ਵਧਾਉਣ ਅਤੇ ਪਰਾਲੀ ਸਾੜਨ ਦੇ ਮਾਮਲਿਆਂ ਨੂੰ ਰੱਦ ਕਰਨ ਲਈ ਸੰਯੁਕਤ ਕਿਸਾਨ ਮੋਰਚਾ ਦੇ ਸੱਦੇ ਤੇ ਕਿਸਾਨਾਂ ਨੇ ਜਲੰਧਰ ਲੁਧਿਆਣਾ ਮੁੱਖ ਮਾਰਗ ਤੇ ਧਰਨਾ ਦਿੱਤਾ ਹੈ, ਜਿਸ ਵਿੱਚ ਸਾਰੀਆਂ ਕਿਸਾਨ ਜਥੇਬੰਦੀਆਂ ਹਿੱਸਾ ਲੈ ਰਹੀਆਂ ਹਨ। ਇਸ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਸਾਨਾਂ ਨੂੰ ਸੜਕਾਂ ਜਾਮ ਕਰਨ ਦੀ ਥਾਂ ਗੱਲਬਾਤ ਕਰਨ ਦਾ ਸੱਦਾ ਦਿੱਤਾ ਹੈ। ਉਹਨਾਂ ਨੇ ਇਸ ਸੰਬੰਧੀ ਟਵੀਟ ਵਿੱਚ ਲਿਖਿਆ ਹੈ ਕਿ ਮੇਰੀ ਕਿਸਾਨ ਯੂਨੀਅਨ ਨੂੰ ਬੇਨਤੀ ਹੈ ਕਿ ਹਰ ਗੱਲ ਉੱਤੇ ਸੜਕਾਂ ਜਾਮ ਕਰਕੇ ਆਮ ਲੋਕਾਂ ਨੂੰ ਆਪਣੇ ਵਿਰੁੱਧ ਨਾ ਕਰੋ। ਸਰਕਾਰ ਨਾਲ ਗੱਲਬਾਤ ਕਰਨ ਲਈ ਚੰਡੀਗੜ੍ਹ ਦਾ ਪੰਜਾਬ ਭਵਨ ਸੈਕਟਰੀਏਟ ਖੇਤੀਬਾੜੀ ਮੰਤਰੀ ਦਾ ਦਫ਼ਤਰ ਮੇਰਾ ਦਫ਼ਤਰ ਤੇ ਘਰ ਹੈ। ਜੇ ਇਹੀ ਰਵੱਈਆ ਰਿਹਾ ਤਾਂ ਉਹ ਦਿਨ ਦੂਰ ਨਹੀਂ ਜਦੋਂ ਤੁਹਾਨੂੰ ਧਰਨੇ ਲਈ ਬੰਦੇ ਨਹੀਂ ਲੱਭਣੇ। ਭਾਰਤ ਨੇ ਕੈਨੇਡੀਅਨ ਨਾਗਰਿਕਾਂ ਲਈ ਈ ਵੀਜ਼ਾ ਸੇਵਾ ਮੁੜ ਤੋਂ ਸ਼ੁਰੂ ਕਰ ਦਿੱਤੀ ਹੈ। ਨਿਊਜ਼ ਏਜੰਸੀ ਏਐਨਆਈ ਦੇ ਸੂਤਰਾਂ ਦੇ ਹਵਾਲੇ ਤੋਂ ਇਹ ਜਾਣਕਾਰੀ ਸਾਹਮਣੇ ਆਈ ਹੈ। ਭਾਰਤ ਨੇ ਪਿਛਲੇ ਦੋ ਮਹੀਨਿਆਂ ਤੋਂ ਕੈਨੇਡੀਅਨ ਨਾਗਰਿਕਾਂ ਲਈ ਈ ਵੀਜ਼ਾ ਸੇਵਾ ਤੇ ਪਾਬੰਦੀ ਲਗਾ ਦਿੱਤੀ ਸੀ। ਅਜਿਹੀ ਸਥਿਤੀ ਵਿੱਚ ਇੱਕ ਵਾਰ ਫੇਰ ਵੀਜ਼ਾ ਸੇਵਾਵਾਂ ਬਹਾਲ ਹੋਣ ਤੋਂ ਬਾਅਦ ਕੈਨੇਡੀਅਨ ਨਾਗਰਿਕ ਭਾਰਤ ਦੀ ਯਾਤਰਾ ਕਰ ਸਕਣਗੇ। ਦਰਅਸਲ ਕੈਨੇਡਾ ਨੇ ਸਤੰਬਰ ਮਹੀਨੇ ਵਿੱਚ ਹਰਦੀਪ ਸਿੰਘ ਨਿੱਜਰ ਦੇ ਕਤਲ ਦਾ ਇਲਜ਼ਾਮ ਭਾਰਤੀ ਏਜੰਟਾਂ ਤੇ ਲਗਾਇਆ ਸੀ। ਇਸ ਕਾਰਨ ਦੋਹਾਂ ਦੇਸ਼ਾਂ ਦੇ ਸਬੰਧ ਕਾਫੀ ਵਿਗੜਦੇ ਨਜ਼ਰ ਆ ਰਹੇ ਸਨ। ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਸੰਸਦ ਵਿੱਚ ਕਿਹਾ ਸੀ ਕਿ ਸਰੀ ਸ਼ਹਿਰ ਦੇ ਗੁਰਦੁਆਰੇ ਦੇ ਬਾਹਰ ਭਾਰਤੀ ਏਜੰਟਾਂ ਵੱਲੋਂ ਕੈਨੇਡੀਅਨ ਨਾਗਰਿਕ ਹਰਦੀਪ ਸਿੰਘ ਨਿੱਜਰ ਦਾ ਕਤਲ ਕੀਤਾ ਗਿਆ ਸੀ। ਇੱਕੀ ਸਤੰਬਰ ਨੂੰ ਭਾਰਤ ਨੇ ਕੈਨੇਡੀਅਨ ਨਾਗਰਿਕਾਂ ਲਈ ਈ ਵੀਜ਼ਾ ਸੇਵਾਵਾਂ ਤੇ ਪਾਬੰਦੀ ਲਗਾ ਦਿੱਤੀ ਸੀ ਅਤੇ ਹੁਣ ਭਾਰਤ ਨੇ ਕੈਨੇਡੀਅਨ ਨਾਗਰਿਕਾਂ ਲਈ ਈ ਵੀਜ਼ਾ ਸੇਵਾ ਮੁੜ ਤੋਂ ਬਹਾਲ ਕਰ ਦਿੱਤੀ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਪਤਨੀ ਡਾਕਟਰ ਗੁਰਪ੍ਰੀਤ ਕੌਰ ਮਾਨ ਨੇ ਧੂਰੀ ਹਲਕੇ ਦਾ ਦੌਰਾ ਕੀਤਾ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਡਾਕਟਰ ਗੁਰਪ੍ਰੀਤ ਕੌਰ ਨੇ ਕਿਹਾ ਕਿ ਪੰਜਾਬ ਦੀ ਸਰਕਾਰ ਪੰਜਾਬ ਦੇ ਵਿਕਾਸ ਲਈ ਕੰਮ ਕਰ ਰਹੀ ਹੈ।
ਵਿਕਾਸ ਕਾਰਜ ਜਿਹੜੇ ਕਾਫੀ ਲੰਬੇ ਸਮੇਂ ਤੋਂ ਰੁਕੇ ਹੋਏ ਸੀਗੇ। ਪਿਛਲੀਆਂ ਸਰਕਾਰਾਂ ਨੇ ਵਿਕਾਸ ਕਾਰਜਾਂ ਪ੍ਰਤੀ ਕੋਈ ਵੀ ਮਤਲਬ ਉਹਨਾਂ ਦਾ ਨਜ਼ਰੀਆ ਵਧੀਆ ਨਹੀਂ ਸੀਗਾ। ਜਿਹੜੇ ਕੰਮ ਕਾਰ ਰੁਕੇ ਹੋਏ ਸੀ, ਜਿਹੜੀਆਂ ਸ਼ਹਿਰ ਦੇ ਲੋਕਾਂ ਦੀਆਂ ਮੰਗਾਂ ਸੀਗੀਆਂ, ਮੇਨਲੀ ਤਾਂ ਮੰਗ ਸੀਗੀ ਜਿਹੜੀ ਸੂਆ ਕਵਰ ਕਰਨ ਦੀ, ਜਿਹੜੇ ਸੂਏ ਕਰਕੇ ਗੰਦਗੀ ਜਿਹੜੀ ਆਲੇ ਦੁਆਲੇ ਫੈਲੀ ਹੋਈ ਸੀਗੀ ਤੇ ਡਰੇਨ ਜਿਹੜਾ ਸੀਗਾ ਏਰੀਆ, ਉਹ ਬਿਲਕੁਲ ਹੀ ਗੰਦਗੀ ਪਾਣੀ ਨਾਲ ਭਰ ਕੇ ਉੱਥੇ ਬੜੀਆਂ ਸਾਰੀਆਂ ਬਿਮਾਰੀਆਂ ਦਾ ਵੀ ਘਰ ਬਣਿਆ ਹੋਇਆ ਸੀਗਾ। ਸੋ ਮਾਨ ਸਰਕਾਰ ਦੀ ਦੇਣ ਸਦਕਾ ਉਹ ਇਹ ਏਰੀਏ ਨੂੰ ਪੂਰਾ ਕਵਰ ਕਰ ਰਹੇ ਹਾਂ ਜੀ ਸੂਏ ਨੂੰ, ਤੇ ਏਰੀਏ ਦਾ ਕਲੀਨਲੀਨੈਸ ਲਈ, ਅਵੇਅਰਨੈਸ ਲਈ ਵੀ ਲੋਕਾਂ ਨੂੰ ਦੱਸ ਰਹੇ ਹਾਂ। ਸੋ ਇੱਕ ਬੁਗਰਾ ਜਿਹੜਾ ਪਾਰਕ ਹੈ, ਇਹਦੀ ਵੀ ਫੈਂਸਿੰਗ ਲਈ ਸਰਕਾਰ ਵੱਲੋਂ ਪੰਜਾਹ ਲੱਖ ਰੁਪਇਆ ਜਿਹੜੀ ਆਊਟਰ ਕਵਰਿੰਗ ਹੈ, ਉਹਦੇ ਲਈ ਵੀ ਮੁਹੱਈਆ ਕਰਾਇਆ ਗਿਆ। ਸੋ ਇਹੋ ਜਿਹੇ ਕੰਮ ਚੱਲ ਰਹੇ ਨੇ। ਇੱਕ ਬੱਬਨਪੁਰ ਜਿਹੜਾ ਇੱਕ ਰੈਸਟ ਹਾਊਸ ਹੈ ਪੁਰਾਣਾ, ਜਿਹੜਾ ਹੈਰੀਟੇਜ ਪ੍ਰਾਪਰਟੀ ਇੱਕ ਹਿਸਾਬ ਦੀ ਗਵਰਨਮੈਂਟ ਲਈ, ਸੋ ਉਹ ਵੀ ਖੰਡਰ ਬਣਿਆ ਹੋਇਆ ਸੀ, ਉਹਦੇ ਲਈ ਵੀ ਸਰਕਾਰ ਨੇ ਚੁਰਾਨਵੇਂ ਲੱਖ ਰੁਪਏ ਸੈਂਕਸ਼ਨ ਕਰਿਆ। ਸੋ ਧੂਰੀ ਦੇ ਕੰਮਾਂ 'ਚ ਕੋਈ ਵਿਘਨ ਨਹੀਂ ਪੈ ਰਿਹਾ ਤੇ ਮੈਨੂੰ ਲੱਗਦਾ ਬਹੁਤ ਵਧੀਆ ਤਰੀਕੇ ਨਾਲ ਚੱਲ ਰਹੇ ਨੇ ਤੇ ਇਦਾਂ ਹੀ ਚੱਲਦੇ ਰਹਿਣਗੇ ਅੱਗੋਂ ਵੀ।
ਜੀ, ਸੰਗਰੂਰ ਵਾਲੀ ਕੋਠੀ ਤੇ ਇੱਕ ਭਲਵਾਨ ਅੱਡੇ ਅੱਜ ਜਾ ਜਾ ਕੇ ਆਇਆ ਦੌਰਾ, ਉੱਥੇ ਵੀ ਕੋਈ ਅ, ਨਵੀਂ ਬਣ।
ਦੇਖੋ, ਜਿਹੜੀ ਜਿਹੜੀ ਲੋਕਾਂ ਦੀਆਂ ਮੰਗਾਂ ਨੇ ਜੀ, ਲੋਕ ਮੰਗ ਕਰਦੇ ਨੇ ਕਿ ਏਰੀਏ ਲਈ ਡਿਵੈਲਪਮੈਂਟ ਲਈ ਤੇ ਜਿਵੇਂ ਵੀ ਹੋਰ ਵੀ ਮੰਗਾਂ ਨੇ, ਤੇ ਉਹਨਾਂ ਨੂੰ ਸੁਣ ਰਹੇ ਹਾਂ ਤੇ ਜਿਹੜੀ ਵੀ ਮੰਗ ਪੂਰੀ ਹੋ ਸਕਦੀ ਹੈ ਸਰਕਾਰ ਤੱਕ ਆਪਾਂ ਪਹੁੰਚਾ ਰਹੇ ਹਾਂ ਤੇ ਉੱਥੇ ਜ਼ਰੂਰ ਕੋਈ ਨਾ ਕੋਈ ਨਵੀਆਂ ਚੀਜ਼ਾਂ ਬਣਾ ਕੇ ਤੇ ਲੋਕਾਂ ਨੂੰ ਮੁਹੱਈਆ ਕਰਿਆ ਜਾਵੇ।
ਸਾਬਕਾ ਮੰਤਰੀ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮ ਮਜੀਠੀਆ ਨੇ ਦੋਸ਼ ਲਗਾਇਆ ਹੈ ਕਿ ਰੋਪੜ ਜ਼ਿਲ੍ਹੇ 'ਚ ਹਾਲ ਹੀ 'ਚ ਤਬਾਦਲਾ ਕੀਤੇ ਗਏ ਐਸਐਸਪੀ ਵਿਵੇਕਸ਼ੀਲ ਸੋਨੀ ਤੇ ਸਿੱਖਿਆ ਮੰਤਰੀ ਹਰਜੋਤ ਬੈਂਸ ਦੀ ਟੀਮ ਨੇ ਵਿਆਪਕ ਨਾਜਾਇਜ਼ ਮਾਈਨਿੰਗ ਕੀਤੀ ਹੈ। ਉਹਨਾਂ ਨੇ ਦੋਵਾਂ ਦੀਆਂ ਜਾਇਦਾਦਾਂ ਦੇ ਨਾਲ-ਨਾਲ ਉਹਨਾਂ ਵੱਲੋਂ ਕੀਤੀ ਗੈਰ ਕਾਨੂੰਨੀ ਮਾਈਨਿੰਗ ਦੀ ਸੀਬੀਆਈ ਜਾਂਚ ਦੀ ਮੰਗ ਕੀਤੀ ਹੈ।
ਸਾਰਾ ਇਲੀਗਲ ਮਾਈਨਿੰਗ ਦਾ ਜਿਹੜਾ ਰੋਪੜ ਜ਼ਿਲ੍ਹੇ 'ਚ ਵੱਡੇ ਪੱਧਰ ਤੇ ਇੱਕ ਧਾਂਦਲੀ ਹੋ ਰਹੀ ਹੈ, ਗਲਤ ਕੰਮ ਹੋ ਰਿਹਾ, ਔਰ ਐਸਐਸਪੀ ਕਿੱਥੇ ਪਰਚਾ ਦੇ ਦੂ? ਐਸਐਸਪੀ ਤਾਂ ਆਪ ਜਿਹੜਾ ਨਾਲ ਰਲ ਗਿਆ। ਗੱਲ ਤਾਂ ਉਹੀ ਹੋਈ, ਬਿੱਲੇ ਨੂੰ ਦੁੱਧ ਦੀ ਬਿੱਲੇ ਨੂੰ ਦੁੱਧ ਦੀ ਰਾਖੀ ਤੇ ਬਿਠਾਇਆ ਤਾਂ ਬਿੱਲਾ ਤਾਂ ਆਪ ਹੀ ਪੈ ਗਿਆ ਦੁੱਧ ਨੂੰ। ਕੰਮ ਤਾਂ ਉਹ ਬਣ ਗਿਆ ਇੱਥੇ। ਔਰ ਇਹ ਚੀਜ਼ ਮੈਂ ਤੁਹਾਨੂੰ ਐਫ ਆਈ ਆਰ ਪੜ੍ਹ ਕੇ ਹੁਣ ਸੁਣਾਉਣਾ, ਕਮਾਲ ਦੀ ਗੱਲ ਹੈ। ਐਸਐਸਪੀ ਸਾਹਿਬ ਤਾਂ ਐਡੇ ਸ਼ਾਤਰ ਨੇ ਸੋਨੀ ਸਾਹਿਬ, ਇਹਨੇ ਐਫ ਆਈ ਆਰ ਦਰਜ ਕੀਤੀ ਜੀ ਆ ਜਿਹੜੀ ਈਡੀ ਦੀ ਜ਼ਬਤ ਜ਼ਮੀਨ ਸੀ, ਐਫ ਆਈ ਆਰ ਦਰਜ ਹੋਈ ਹੈ ਸਤਾਰਾਂ ਇਹ because SSP ਇਹ ਕਹੂਗਾ, ਐਸਐਸਪੀ ਬੜਾ ਸ਼ਾਤਰ ਸੀ, ਜਿਹਦੇ ਨਾਲ ਤਾਂ ਸੈਟਿੰਗ ਨਹੀਂ ਹੁੰਦੀ ਸੀ ਉੱਤੇ ਵੀ ਐਫ ਆਈ ਆਰ ਕਰ ਦਿੰਦਾ ਸੀ ਕਿ ਆਉਣ ਗੱਲ ਕਰਨ ਤੇ ਫਿਰ ਮੈਂ ਉਹਨਾਂ ਦਾ ਕੰਮ ਚਲਾ ਦੂੰ, ਤੇ ਜੇ ਪ੍ਰੈਸ 'ਚ ਰੌਲਾ ਪੈ ਜਾਂਦਾ ਸੀ ਤਾਂ ਵੀ ਐਫ ਆਈ ਆਰ ਦਰਜ ਕਰ ਦਿੰਦਾ ਸੀ, ਮਗਰ ਕਰਦਾ ਕੁਛ ਨਹੀਂ ਸੀ। ਸਤਾਰਾਂ ਅਕਤੂਬਰ ਦੋ ਹਜ਼ਾਰ ਤੇਈ ਨੂੰ ਆ ਜਿਹੜੀ ਜ਼ਮੀਨ ਹੈ, ਜਿਹਦਾ ਹੁਣ ਰੌਲਾ ਪਿਆ ਕਿ ਜਿਹੜੀ ਜ਼ਮੀਨ ਈਡੀ ਕੋਲ ਹੈ ਉਸ ਜ਼ਮੀਨ ਤੇ ਮਾਈਨਿੰਗ ਕਿਵੇਂ ਹੋ ਰਹੀ ਹੈ, ਉਹ ਤਾਂ attached property C. F I R ਤਾਂ ਦਰਜ ਕੀਤੀ, ਮਗਰ ਹੈ ਏਡੇ ਸ਼ਰਾਰਤੀ, ਐਕਸ਼ਨ ਕੋਈ ਨਹੀਂ ਲਿਆ। ਐਕਸ਼ਨ ਕਿਉਂ ਨਹੀਂ ਲੈਣਾ ਲਿਆ ਕਿਉਂ ਨਹੀਂ? ਕਿਉਂਕਿ ਮਨਸ਼ਾ ਇਹ ਸੀ ਕਿ ਜਿਹੜੇ ਜੇਲ੍ਹ 'ਚ ਬੈਠੇ ਆ ਉਹਨੇ ਕਿਹਨੇ ਰੋਕਣ ਆ ਜਾਣਾ, ਸਾਡੀ ਖਬਰ ਕਿਹਨੇ ਲਾਉਣੀ ਆ? ਖਬਰ ਤਾਂ ਲਾਉਣ ਵਾਲਾ ਹੀ ਕੋਈ ਨਹੀਂ ਸੀ, ਕਿਉਂਕਿ ਜਿਹੜੀ ਅਟੈਚ ਪ੍ਰਾਪਰਟੀ ਨਾ ਈਡੀ ਨੂੰ ਪਤਾ ਲੱਗਣਾ ਸੀ, ਨਾ ਜੇਲ੍ਹ 'ਚ ਬੈਠਿਆ ਕਿਸੇ ਨੂੰ ਪਤਾ ਲੱਗਣਾ ਸੀ। ਕਿੱਲੀ ਨੱਪ ਦਿਓ, ਪੈਸਿਆਂ ਦੀ ਕਮਾਈ ਕਰ ਲਓ। ਇਹ ਬੰਦਾ ਇਸ ਹੱਦ ਤੱਕ ਡਿੱਗ ਸਕਦਾ ਤੇ ਉਹ ਕੀ ਕੁਛ ਨਹੀਂ ਕਰ ਸਕਦਾ। ਔਰ ਤੁਸੀਂ ਪਰਚਾ ਵੇਖੋ, ਐਡੀ ਸ਼ਰਾਰਤ ਨਾਲ ਰੌਲਾ ਤਾਂ ਇਹ ਉਹ ਪਿੰਡ ਦਾ ਨਾਂ ਕੀ ਦੱਸਿਆ? ਨਾਨਗਰਾ ਦਾ। ਤੇ ਐਫ ਆਈ ਆਰ 'ਚ ਪਿੰਡ ਲਿਖਤਾ ਭਲੇੜੀ ਭਲੜੀ, ਪਿੰਡ ਹੀ ਹੋਰ ਲਿਖਤਾ, ਸਟੋਨ ਕ੍ਰੈਸ਼ਰ ਦਾ ਵੀ ਨਾਂ ਹੋਰ ਪਾਤਾ ਤੇ ਅਖੀਰ 'ਚ ਕਾਰਵਾਈ ਜ਼ੀਰੋ। ਮਾਈਨਿੰਗ ਰੁਕ ਕਿਉਂ ਨਹੀਂ ਰਹੀ? ਹਜ਼ਾਰਾਂ ਟਰੱਕ ਨਿਕਲ ਰਿਹਾ ਉਹਨਾਂ ਡੇਲੀ ਬੇਸਿਸ। ਕੀ ਪੁਲਿਸ ਨੂੰ ਦਿਖਦਾ ਨਹੀਂ ਜਾਂ ਪੁਲਿਸ ਦੇਖਣਾ ਨਹੀਂ ਚਾਹੁੰਦੀ? ਬੜੀ ਗੱਲ ਸਪਸ਼ਟ ਹੈ। ਪੱਤਰਕਾਰ ਖਬਰ ਲਾ ਦਿੰਦੇ ਆ ਪੁੱਲ ਡਿੱਗ, ਕੋਈ ਪੁੱਲ ਦੇ ਹਾਲਾਤ ਗੰਭੀਰ ਹੋ ਗਏ, ਡਿੱਗ ਜਾਣਾ ਪੁੱਲ। ਲੋਕ ਜਾ ਕੇ ਜਿੰਨੇ ਪੁੱਲ ਆ ਉਹਦੇ 'ਚ ਕਿਵੇਂ ਪਾਟਕ ਜਾ ਪਿਆਈ ਜਾਂਦਾ, ਕਿਵੇਂ ਪੁੱਲ ਦੇ ਉਹ ਦੱਸੀ ਜਾਂਦੇ ਆ, ਲੋਕ ਟਿੱਪਰਾਂ ਦੀ ਫੋਟੋ ਲਾਈ ਜਾਂਦੇ ਆ, ਮਗਰ ਐਸਐਸਪੀ ਸਾਹਿਬ ਨੂੰ ਨਾ ਪੋਰਕਲੇਨ ਲੱਭੇ ਨਾ ਜੇਸੀਬੀ ਲੱਭਣ। ਔਰ ਇਹੀ ਕਾਰਨ ਹੋਇਆ ਕਿ ਹਾਰ ਕੇ ਹਾਈ ਕੋਰਟ ਦੇ ਜਸਟਿਸ ਸ਼ਰਾਵਤ ਸਾਹਿਬ ਨੇ, ਮੈਂ ਜਿਹੜੀ ਗੱਲ ਤੇ ਬਾਰ-ਬਾਰ ਕਹਿਣਾ ਕਿ ਆਨਰੇਬਲ ਹਾਈ ਕੋਰਟ ਦੇ ਜਸਟਿਸ ਸ਼ਰਾਵਤ ਸਾਹਿਬ ਨੇ ਖਿਚਾਈ ਕੀਤੀ ਹੈ ਸੋਨੀ ਦੀ। ਸੋਨੀ ਸਾਹਿਬ ਨੂੰ ਕੀ ਕਹਿੰਦਾ? Specify number of F I Rs filed in Ropar, High Court to Punjab Police. ਫਿਰ ਅੱਗੇ ਕੀ ਕਹਿੰਦੇ? Submit details of last one year. ਕਦੇ ਕਿਸੇ ਐਸਐਸਪੀ ਨੂੰ ਇਹ ਨਹੀਂ ਕਹਿਣਾ ਪਿਆ ਕਿ ਤੁਸੀਂ ਪਿਛਲੇ ਇੱਕ ਸਾਲ ਦੀ ਆਪਦੀ ਜਿੰਨੀਆਂ ਵੀ, ਮੈਂ ਅੱਗੇ ਪੜ੍ਹ ਦਿੰਦਾ, submit details of all crime meetings. ਤੁਸੀਂ ਇਹ ਦੱਸੋ ਮੈਨੂੰ, ਕਿੰਨੇ ਜ਼ਿਲ੍ਹਿਆਂ 'ਚ ਕਿਸੇ ਐਸਐਸਪੀ ਨੂੰ ਇਹ ਇਹ ਤਾੜਨਾ ਹੋਈ ਹੈ ਹਾਈ ਕੋਰਟ ਤੋਂ ਕਿ ਜਿੰਨੀ ਤੇਰੀ ਕ੍ਰਾਈਮ ਮੀਟਿੰਗ ਨੇ ਉਹਦੀ ਸਾਰੀ ਡਿਟੇਲ ਸਾਨੂੰ ਸਬਮਿਟ ਕਰ, ਕਿਉਂਕਿ ਕੋਰਟ ਨੂੰ ਹੀ ਨਹੀਂ ਭਰੋਸਾ ਰਹਿ ਗਿਆ ਔਨ the officer. ਮਗਰ ਉਸ ਆਫੀਸਰ ਨੂੰ ਅੱਜ ਫੇਰ ਵੱਡਾ ਜ਼ਿਲ੍ਹਾ ਦੇ ਕੇ, ਐਨ ਆਰ ਆਈ ਜਿੱਥੇ ਰਹਿੰਦੇ ਆ, ਜਿੱਥੇ ਮਾਈਨਿੰਗ ਦਾ ਦੂਜਾ ਹੱਬ ਕਹਾਉਂਦਾ, ਉੱਥੇ ਜਾ ਕੇ ਉਹਨੂੰ ਡਿਊਟੀ ਦੇ ਦਿੱਤੀ ਕਿ ਪੁੱਤ ਇੱਥੇ ਰੌਲਾ ਵੱਧ ਗਿਆ, ਹੁਣ ਤੂੰ ਜਾ ਕੇ ਉੱਥੇ ਸਾਡੀ ਜ਼ਿੰਮੇਵਾਰੀ ਸਾਂਭ। ਉੱਧਰ ਚਲੇ ਗਿਆ। ਮਗਰ ਹਾਈ ਕੋਰਟ ਕੀ ਕਹਿੰਦਾ? Submit details of all crime meetings held in the district in last one year and the reasons for delay. ਮੈਂ ਫੇਰ ਪੜ੍ਹ ਦਿਆਂ, and the reasons for delay in noticing the fact that owners of the illegal mining site were not arraigned as accused in all fourteen cases. ਪਹਿਲੇ ਐਸਐਸਪੀ ਸਾਹਿਬ ਨੇ ਜਿਨ੍ਹਾਂ ਨੇ ਪਰਚੇ ਦਿੱਤੇ, ਮਗਰ ਮਸ਼ੀਨਰੀ ਤੇ ਦੇਤੇ, ਪੋਰਕਲੇਨ ਤੇ ਦੇਤੇ, ਜਾਂ ਉਹ ਜਿਹੜਾ ਪਲਾਂਟ ਹੈ, ਕੀ ਕਹਿੰਦੇ ਜੀ ਉਹ ਬਜਰੀ ਸੀਮੈਂਟ ਵਾਲਾ ਜਿਹੜਾ ਕ੍ਰਸ਼ਰ, ਕ੍ਰਸ਼ਰ ਤੇ ਦੇਤੇ। ਮਾਲਕ ਤੇ ਜਾਂ ਜਿਹੜੇ ਬੰਦੇ ਪਰਚੇ ਦਰਜ ਕਰਦੇ ਉਹ ਤੇ ਕੋਈ ਨਹੀਂ। ਤੇ ਅਖੀਰ 'ਚ ਹਾਈ ਕੋਰਟ ਨੂੰ ਕਹਿਣਾ ਪਿਆ ਕਿ ਤੂੰ ਟਰੱਕ ਡਰਾਈਵਰ ਨੂੰ ਤਾਂ ਫੜ ਕੇ ਲਿਆ ਆਉਣਾ, ਕੀ ਇਹ ਇਲੀਗਲ ਮਾਈਨਿੰਗ ਕਰ ਰਿਹਾ? ਤੁਸੀਂ ਟਰੱਕ ਡਰਾਈਵਰ ਤੇ ਪਰਚਾ ਦਿੰਦੇ ਹੋ, what about the big fish? S S P had no answer. ਮਗਰ ਉਸ ਐਸਐਸਪੀ ਨੂੰ ਫੇਰ ਵੀ ਨਹੀਂ ਬਦਲਿਆ। ਕਿਉਂ ਨਹੀਂ? ਕਿਉਂਕਿ ਕਮਾਊ ਪੁੱਤ ਹੈ। ਔਰ ਅੱਜ ਵੀ ਇਹ ਐਫ ਆਈ ਆਰ ਪੜ੍ਹਦੀ ਆ। ਮੈਂ ਤੁਹਾਨੂੰ ਚਾਹੁੰਦਾ ਕਲੇਰ ਸਾਹਿਬ ਇੱਕ ਵਾਰੀ ਡਿਟੇਲਸ ਪੜ੍ਹਨਗੇ, ਫਿਰ ਤੁਹਾਨੂੰ ਕਲੀਅਰ ਆਊਗਾ ਕਿ ਐਫ ਆਈ ਆਰ ਸਤਾਰਾਂ ਅਕਤੂਬਰ ਦੀ ਹੋਈ ਹੋਵੇ ਔਰ ਕਮਾਲ ਦੀ ਗੱਲ ਇਹ ਹੈ, ਉਸ ਐਫ ਆਈ ਆਰ ਤੇ ਐਕਸ਼ਨ ਕੋਈ ਨਹੀਂ। ਜੇ ਐਕਸ਼ਨ ਹੋਇਆ ਹੁੰਦਾ ਤੇ ਵੀਹ ਤਰੀਕ ਨੂੰ ਆ ਵੀਹ ਨਵੰਬਰ ਨੂੰ ਫਿਰ ਉੱਥੇ ਕਿੱਥੋਂ ਤਾਜ਼ੇ ਮਾਰਕ ਲੱਭ ਜਾਂਦੇ? ਤੁਸੀਂ ਵੇਖੋ, ਮੀਂਹ ਵੀ ਪਿਆ ਨਾ ਵਿੱਚ, ਮੀਂਹ ਵੀ ਪੈ ਗਿਆ, ਮੀਂਹ ਪੈਣ ਨਾਲ ਜਾਂ ਦੋ ਦਿਨ ਹਵਾ ਚੱਲੇ ਨਾਲ ਤਾਂ ਕੋਈ ਨਿਸ਼ਾਨੋ ਨਾਮੋ ਨਿਸ਼ਾਨ ਨਹੀਂ ਹੋਣਾ ਚਾਹੀਦਾ ਉੱਥੇ ਗੱਡੀਆਂ ਦਾ। ਮਗਰ ਹੁਣ ਉੱਥੇ ਗੱਡੀਆਂ ਦੇ ਨਿਸ਼ਾਨ ਵੀ ਲੱਭ ਗਏ। ਜਦੋਂ ਟੀਵੀ 'ਚ ਰੌਲਾ ਪੈ ਗਿਆ, ਇੱਕ ਨਾਮੀ ਚੈਨਲ ਨੇ ਰੌਲਾ ਪਾਤਾ, ਉੱਥੇ ਮਿੱਟੀ ਦੇ ਢੇਰ ਵਿਖਾਏ। ਅੱਜ ਜਾ ਕੇ ਸਵੇਰੇ ਵੇਖ ਲਿਓ, ਇੱਕ ਮਿੱਟੀ ਦਾ ਢੇਰ ਨਹੀਂ ਲੱਭਣਾ, ਸਾਰੀ ਸਫਾਈ ਹੋ ਗਈ। ਸਫਾਈ ਕਦੋਂ ਹੋ ਗਈ? ਸੋਨੀ ਸਾਹਿਬ ਦੇ ਜਾਣ ਤੋਂ ਪਹਿਲਾਂ। ਸੋਨੀ ਸਾਹਿਬ ਤਾਂ ਆਪ ਮੈਨੂੰ ਲੱਗਦਾ ਰਾਤ ਦੇ ਹਨੇਰੇ 'ਚ ਟਿੱਪਰ ਚਲਾਉਂਦਾ ਫਿਰਦਾ ਉੱਥੇ, ਮੈਨੂੰ ਤਾਂ ਇਹਦੇ ਤੇ ਸ਼ੱਕ ਪੈਂਦਾ। ਇਹ ਕੰਮ ਟੂ ਇਨ ਵਨ ਹੈ, ਦਿਨੇ ਵਰਦੀ, ਰਾਤ ਨੂੰ ਟਿੱਪਰ ਤੇ। ਇਹ ਪੋਕਲੇਨ ਤੇ ਜਿੰਨੀ ਕਹਿੰਦੇ ਜਾਂਚ ਇਹਨੂੰ ਹੈ ਪੋਰਕਲੇਨ ਚਲਾਉਣ ਦੀ ਐਸਐਸਪੀ ਸੋਨੀ ਨੂੰ, ਸ਼ਾਇਦ ਕਿ ਇਹਨੂੰ ਆਈ ਨਹੀਂ। ਚਲੋ ਇਹ ਪੜ੍ਹ ਦਿੰਦੇ ਆ, ਅੱਜ ਮਾਈਕ ਤੇ ਪੜ੍ਹਦੇ।
ਦਫ਼ਤਰ ਉਪ ਮੰਡਲ ਅਫਸਰ ਜਲ ਨਿਕਾਸ ਕਮ ਮਾਈਨਿੰਗ ਅਤੇ ਜਿਓਲੋਜੀ ਉਪ ਮੰਡਲ ਨੰਗਲ ਵੱਲ ਮੁੱਖ ਥਾਣਾ ਅਫਸਰ ਨੰਗਲ। ਵਿਸ਼ਾ: ਨਜਾਇਜ਼ ਮਾਈਨਿੰਗ ਤੇ ਕਾਰਵਾਈ ਸੰਬੰਧੀ। ਉਪਰੋਕਤ ਵਿਸ਼ੇ ਸੰਬੰਧੀ ਆਪ ਨੂੰ ਲਿਖਿਆ ਜਾਂਦਾ ਹੈ ਕਿ ਰੂਟੀਨ ਚੈਕਿੰਗ ਦੌਰਾਨ ਪਿੰਡ ਭੱਲੜੀ ਵਿਖੇ ਪੈਂਦੇ ਸ਼੍ਰੀ ਰਾਮ ਕ੍ਰੈਸ਼ਰ ਦੇ ਸਾਹਮਣੇ ਵਾਲੀ ਜਗ੍ਹਾ ਉੱਪਰ ਨਜਾਇਜ਼ ਮਾਈਨਿੰਗ ਦਾ ਖੱਡਾ ਪਾਇਆ ਗਿਆ। ਕਿਉਂ ਜੋ ਇਹ ਖੱਡਾ ਇਸ ਕ੍ਰੈਸ਼ਰ ਦੇ ਬਿਲਕੁਲ ਨੇੜੇ ਹੈ, ਇਸ ਲਈ ਇਸ ਖੱਡੇ ਤੇ ਨਜਾਇਜ਼ ਮਾਈਨਿੰਗ ਇਸੀ ਕ੍ਰੈਸ਼ਰ ਵੱਲੋਂ ਕੀਤੀ ਜਾਪਦੀ ਹੈ। ਇਸ
ਜਾਪਦੀ ਆ। ਅੱਗੇ ਧਿਆਨ, ਇੱਥੇ ਪੜ੍ਹ ਲਾਈਨ ਧਿਆਨ ਨਾਲ, ਆਹ ਪੜ੍ਹ ਸਾਰੀ।
ਹਾਂ ਉਪਰੋਕਤ ਵਿਸ਼ੇ ਸੰਬੰਧੀ ਆਪ ਨੂੰ ਲਿਖਿਆ ਜਾਂਦਾ ਹੈ ਕਿ ਰੂਟੀਨ ਚੈਕਿੰਗ ਦੌਰਾਨ ਪਿੰਡ ਭੱਲੜੀ ਵਿਖੇ ਪੈਂਦੇ ਸ਼੍ਰੀ ਰਾਮ ਕ੍ਰੈਸ਼ਰ
ਹੁਣ ਪਿੰਡ ਭੱਲੜੀ ਤੇ ਤਾਂ ਮਸਲਾ ਹੀ ਕੋਈ ਨਹੀਂ, ਪਿੰਡ ਹੀ ਹੋਰ ਲਿਖਤਾ ਕਿ ਪੁਲਿਸ ਗਈ ਸੀ, ਮਗਰ ਕਿਉਂਕਿ ਆਪਰੇਸ਼ਨ ਕਵਰ ਅਪ ਹੈ ਤੇ ਪਿੰਡ ਹੀ ਹੋਰ ਪਾਤਾ। ਪਿੰਡ ਹੈ ਨਾਨਕਰਾ ਕਲਮੋਟ ਤੇ ਦੂਜਾ ਆਪਣਾ ਖੇੜਾ ਖੇੜਾ ਕਲਮੋਟ, ਇਹ ਪਿੰਡ ਹੀ ਹੋਰ ਬਦਲ ਕੇ ਲਿਖਤਾ। ਔਰ ਅੱਗੇ ਆ ਪੜ੍ਹ ਦਿਓ ਐਫ ਆਈ, ਕਿਉਂਕਿ ਇਹ ਥਾਣੇਦਾਰ ਕਹਿ ਰਿਹਾ ਕਿ ਅਸੀਂ ਸਾਰੀ ਇਨਫੋਰਮੇਸ਼ਨ ਹੈੱਡ ਆਫਿਸ ਭੇਜ ਰਹੇ ਹਾਂ। ਹੈੱਡ ਆਫਿਸ ਕੌਣ ਬੈਠਿਆ? ਦੁੱਧ ਦੀ ਰਾਖੀ ਤੇ ਬਿੱਲਾ ਸੋਨੀ ਬੈਠਿਆ। ਪੜ੍ਹਦੇ ਭਾਈ।
ਕਿਉਂ ਜੋ ਇਹ ਖੱਡ ਇਸ ਕ੍ਰੈਸ਼ਰ ਦੇ ਬਿਲਕੁਲ ਨੇੜੇ ਹੈ, ਇਸ ਲਈ ਇਸ ਖੱਡ ਤੇ ਨਜਾਇਜ਼ ਮਾਈਨਿੰਗ ਇਸੀ ਕ੍ਰੈਸ਼ਰ ਵੱਲੋਂ ਕੀਤੀ ਜਾਪਦੀ ਹੈ। ਇਸ ਖੱਡ ਦੇ ਕੋਆਰਡੀਨੇਟ ਸੋ ਐਂਡ ਸੋ ਨੇ। ਸੋ ਇਸ ਲਈ ਜਾਂਚ ਪੜਤਾਲ ਕਰਕੇ ਉਪਰੋਕਤ ਜ਼ਮੀਨ ਮਾਲਕ ਸ਼੍ਰੀ ਰਾਮ ਕ੍ਰੈਸ਼ਰ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ ਅਤੇ ਕੀਤੀ ਗਈ ਕਾਰਵਾਈ ਕਾਰਵਾਈ ਤੇ ਇਸ ਦਫ਼ਤਰ ਨੂੰ ਜਾਣੂ ਕਰਵਾਇਆ ਜਾਵੇ। ਗੁਰਕਿਰਪਾਲ ਸਿੰਘ ਐਸਡੀਓ, ਉਪਮੰਡਲ ਅਫਸਰ ਨੰਗਲ ਡਰੇਨੇਜ ਕਮ ਮਾਈਨਿੰਗ ਅਤੇ ਜਿਆਲੇਜ਼ੀ ਉਪਮੰਡਲ ਨੰਗਲ, ਜਲ ਸਰੋਤ ਵਿਭਾਗ ਪੰਜਾਬ। ਨੰਗਲ, ਡੇਟ ਸਤਾਰਾਂ ਦਸ ਦੋ ਹਜ਼ਾਰ ਤਿੰਨ। ਲਿਖਿਆ ਕਾਰਵਾਈ ਪੁਲਿਸ ਅੱਜ ਇੱਕ ਦਰਖਾਸਤ ਵੱਲ ਦਫ਼ਤਰ ਉਪਮੰਡਲ ਅਫਸਰ ਜਲ ਨਿਕਾਸ ਕਮ ਮਾਈਨਿੰਗ ਅਤੇ ਜਲੌਜੀ ਉਪਮੰਡਲ ਨੰਗਲ, ਮੁੱਖ ਅਫਸਰ ਥਾਣਾ ਨੰਗਲ ਜੀ ਵੱਲੋਂ ਮਾਰਕ ਸ਼ੁਦਾ ਮਨ ਏਐਸਆਈ ਨੂੰ ਕਾਰਵਾਈ ਲਈ ਮਸੂਲ ਹੋਈ, ਜਿਸ ਤੇ ਦਰਖਾਸਤ ਨੂੰ ਵਾਚਿਆ ਗਿਆ ਹੈ। ਜੋ ਦਰਖਾਸਤ ਦੇ ਮਜ਼ਮੂਨ ਤੋਂ ਸਰੇ ਦਸਤ ਜੁਰਮ ਅੰਡਰ ਸੈਕਸ਼ਨ ਇੱਕੀ ਇੱਕੀ ਓਬਲਿਕ ਚਾਰ ਮਿਨ ਮਾਈਨਜ਼ ਐਂਡ ਮਿਨਰਲ ਐਕਟ ਦਾ ਹੋਣਾ ਪ੍ਰਾਪਤ ਜਾਣ ਤੇ ਦਰਖਾਸਤ ਹਜਾ ਬਰਾਏ ਦਿਆਰੀ ਮੁਕੱਦਮਾ ਬਾ ਜੁਰਮ ਉਕਤ ਬਰਖਲਾਫ ਸ਼੍ਰੀ ਰਾਮ ਸਟੋਨ ਕ੍ਰੈਸ਼ਰ ਭੱਲੜੀ ਤੇ ਨਾਮਾਲੂਮ ਮਾਲਕਾਂ ਅਤੇ ਨਾਜਾਇਜ਼ ਮਾਈਨਿੰਗ ਵਾਲੀ ਜ਼ਮੀਨ ਦੇ ਨਾਮਾਲੂਮ ਮਾਲਕਾਂ ਦੇ ਹੱਥੀਂ ਪੀਐਚਡੀ ਨਿਰਮਲ ਸਿੰਘ ਨੂੰ ਥਾਣਾ ਘੱਲਦਾ ਹਾਂ। ਮੁਕੱਦਮਾ ਦਰਜ ਰਜਿਸਟਰ ਕਰਕੇ ਨੰਬਰ ਫਾਈਲ ਤੋਂ ਜਾਣੂ ਕੀਤਾ ਜਾਵੇ। ਇੰਚਾਰਜ ਕੰਟਰੋਲ ਰੂਮ ਜੀ ਨੂੰ ਇਤਲਾਹ ਦਿੱਤੀ ਜਾਵੇ।
ਸਾਰੀ ਐਫ ਆਈ ਆਰ 'ਚ ਕਿੱਥੇ ਜ਼ਿਕਰ ਆਇਆ ਜੀ ਕਿ ਇਹ ਲੈਂਡ ਈਡੀ ਅਟੈਚ ਸੀ? ਇਹ ਟ੍ਰੇਡ ਵਾਲਿਆਂ ਨਾਲ ਰਲਿਆ ਹੋਵੇ, ਨਹੀਂ ਤਾਂ ਠੋਕ ਕੇ ਪਰਚਾ ਦਿੰਦਾ, ਜਿਵੇਂ ਤਰਨ ਤਾਰਨ ਦਿੱਤਾ ਸੀਗਾ, ਫੜ ਕੇ ਅੰਦਰ ਦਿੰਦਾ। ਉੱਥੇ ਵੀ ਤਾਂ ਬੰਦੇ ਫੜੇ ਗਏ, ਇੱਥੇ ਬੰਦੇ ਕਿਉਂ ਨਹੀਂ ਫੜੇ ਜਾਂਦੇ? ਕਿਉਂਕਿ ਫੜਨ ਦੀ ਮਨਸ਼ਾ ਨਹੀਂ, ਸਿਵਾਏ ਤੇ ਸਿਵਾਏ ਅਖਬਾਰ ਵਾਲਿਆਂ ਦੇ, ਪੱਤਰਕਾਰਾਂ ਦੇ ਹਾਈ ਕੋਰਟ ਦੇ ਅੱਖਾਂ 'ਚ ਘੱਟਾ ਪਾਉਣ ਤੋਂ ਸਿਵਾਏ ਕੰਮ ਹੀ ਕੋਈ ਨਹੀਂ। That's why justice Sherawat ਸਾਹਿਬ ਨੂੰ ਵੀ ਇਹਦੇ 'ਚ ਖਚਾਈ ਕਰਨੀ ਪਈ। ਅਗਲੀ ਗੱਲ, ਮੈਂ ਹੁਣ ਵੀ ਕਹਿਣਾ, ਜੇ ਸਰਕਾਰ ਸੀਰੀਅਸ ਹੈ, ਤੁਸੀਂ ਤਾਂ ਬਦਲਤਾ ਮੰਤਰੀ, ਤੇ ਮੰਤਰੀ ਫਾਇਰ ਕਿਉਂ ਨਹੀਂ ਹੋਇਆ? Why not dismissed? ਮੰਤਰੀ ਤੇ ਪਹਿਲਾਂ ਤੁਸੀਂ ਹਰਜੋਤ ਬੈਂਸ ਬਦਲਿਆ। ਵੇਖੋ, ਡੇਢ ਸਾਲ, ਪੌਣੇ ਦੋ ਸਾਲ 'ਚ ਛੇ ਛੇ ਮਹੀਨੇ ਹੀ ਰਹਿੰਦਾ ਉੱਥੇ ਮੰਤਰੀ। ਪਹਿਲਾਂ ਹਰਜੋਤ ਬੈਂਸ ਰਿਹਾ, ਉਹਨੂੰ ਬਦਲਤਾ, ਹਲੇ ਵੀ ਉਹ ਕੰਮ ਕਰਾਈ ਜਾ ਰਿਹਾ। ਉਹਨੂੰ ਮਹਿਕਮੇ ਬਦਲ ਕੇ ਹੋਰ ਦੇ ਦਿੱਤੇ ਕਿ ਭਾਊ ਤੇਰਾ ਪੈ ਗਿਆ ਰੌਲਾ, ਹੁਣ ਕਿਸੇ ਹੋਰ ਨੂੰ ਦੇ ਦਈਏ। ਫਿਰ ਲੱਗ ਗਿਆ ਮੀਤ ਹੇਰ ਸਾਹਿਬ। ਕਹਿੰਦੇ ਮੀਤ ਹੇਰ ਸਾਹਿਬ ਦਾ ਤਾਂ ਵਿਆਹਾਂ ਤੇ ਹੀ ਆ ਇਹਨਾਂ ਦਾ ਹੀ ਜ਼ੋਰ ਸੀ, ਜਾਂ ਸੋਨੀ ਸਾਹਿਬ ਦਾ ਜ਼ੋਰ ਸੀ, ਜਾਂ ਮਾਈਨਿੰਗ ਮੂਈਨਿੰਗ ਵਾਲਿਆਂ ਦਾ ਜ਼ੋਰ ਸੀ, ਉਹਦਾ ਰੌਲਾ ਪੈ ਗਿਆ, ਉਹਨੂੰ ਬਦਲਤਾ। ਹੁਣ ਲਾਤਾ ਤੀਜਾ, ਤੇ ਸੁੱਖ ਨਾਲ ਜਿਹੜਾ ਲਾਇਆ ਉਹਨਾਂ ਉਹ ਬਾਜਵਾ ਸਾਹਿਬ ਕਹਿੰਦੇ ਹੁੰਦੇ, ਕਿਹੜਾ ਮਾਜਰਾ, ਕਾਹਦਾ ਮਾਜਰਾ, ਇਹਨਾਂ ਦਾ ਮਾਜਰਾ ਕੀ ਆ?
ਜੋੜੇ ਜੋੜੇ ਮਾਜਰਾ।
ਵਾਕਈ ਉਹ ਜੌੜਾ ਮਾਜਰਾ, ਜਿਹਦੇ ਤਾਂ ਅੱਗੇ ਝੰਡੇ ਝੂਲਦੇ ਆ। ਜਿਹੜੀ ਸਰਕਾਰ ਪੌਣੇ ਦੋ ਸਾਲ 'ਚ ਤੀਜਾ ਮਿਨਿਸਟਰ ਲਾ ਦੇਵੇ, ਕੀ ਉਹਨਾਂ ਦੀ ਇੰਟੈਂਸ਼ਨ ਚੰਗੀਆਂ ਨੇ? ਜੇ ਚੰਗੀਆਂ ਨੇ, ਮਾਰਕ ਸੀਬੀਆਈ ਇਨਕੁਆਇਰੀ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜੇ। Let the truth come out. ਤੁਸੀਂ ਸੱਚੇ ਹੋਵੋਗੇ ਤੇ ਆਪੇ ਸੀਬੀਆਈ ਦੱਸ ਦੂ, ਮਗਰ ਕਰਨੀ ਨਹੀਂ, ਕਿਉਂਕਿ ਇਹ ਵੱਡਾ, ਬਹੁਤ ਵੱਡਾ ਆਪਰੇਸ਼ਨ ਕਵਰ ਅਪ ਹੋਇਆ। ਦੂਜੀ ਗੱਲ, ਤੁਸੀਂ ਇੱਕ ਕਮਾਲ ਦੀ ਗੱਲ ਇਹ ਵੇਖੋ ਆ, ਮੈਂ ਹਾਈ ਕੋਰਟ ਦੀ ਆਰਡਰ ਪੜ੍ਹ ਰਿਹਾ ਦੋ ਸਾਰੇ। ਆ ਹਾਈ ਕੋਰਟ ਦਾ ਹੈ, High Court pulls up Punjab on policy charging for sand in vehicles from outside state. Court says ਛੇ ਰੁਪਏ cubic foot charge will amount to composition of offence. ਪਹਿਲਾ ਸਟੇਟ ਹੈ ਜੀ ਪੰਜਾਬ ਇਨ ਇੰਡੀਆ, ਜਿਵੇਂ ਟੈਕਸ ਹੇਵਨ ਦੇ ਹੁੰਦੇ ਨਾ ਵਰਜਨ ਆਈਲੈਂਡ ਜਾਂ ਸਵਿਸ ਅਕਾਊਂਟ ਜਾਂ ਹੋਰ ਜਿੱਥੇ ਕਾਲਾ ਧਨ ਲੁਕਾਉਣ ਦੇ ਵਾਸਤੇ ਕੋਈ ਸਵਾਲ ਨਹੀਂ ਪੁੱਛੇ ਜਾਂਦੇ, ਪੰਜਾਬ ਇਲੀਗਲ ਮਾਈਨਿੰਗ ਨੂੰ ਲੀਗਲ ਕਰਨ ਦਾ ਇੱਕ ਬਹੁਤ ਵੱਡਾ ਹੇਵਨ ਬਣ ਗਿਆ। ਔਰ ਹਾਈ ਕੋਰਟ ਨੂੰ ਖਿਚਾਈ ਕਰਨੀ ਪਈ ਇਸ ਕੰਮ ਦੀ ਕਿ ਇਹ ਕਿਹੜਾ ਕਾਨੂੰਨ ਬਣਾ ਲਿਆ ਕਿ ਕੋਈ ਇਲੀਗਲ ਮਾਈਨਿੰਗ ਕਰੇ, ਤੁਹਾਨੂੰ ਛੇ ਰੁਪਏ ਦੇ ਦੇਵੇ, ਤੁਸੀਂ ਉਹਦਾ ਇਲੀਗਲ ਕੰਮ ਨੂੰ ਲੀਗਲ ਕਰ ਦਿੰਦੇ ਹੋ। ਕੀ ਇਹ ਕਾਨੂੰਨ ਸਹੀ ਹੈ? ਔਰ ਉੱਥੇ ਐਡਵੋਕੇਟ ਜਨਰਲ ਸਾਹਿਬ ਨੂੰ ਆਪਦੀ ਜਾਨ ਬਚਾਉਣ ਲਈ ਇਹ ਕਹਿਣਾ ਪਿਆ ਹਾਈ ਕੋਰਟ 'ਚ ਕਿ ਨਹੀਂ ਜੀ, ਇਹ ਠੀਕ ਤਾਂ ਨਹੀਂ ਜਾਪਦਾ, ਕਿ ਅਸੀਂ ਇਹਨੂੰ ਵਾਪਸ ਰੀਕਨਸੀਡਰ ਕਰਾਵਾਂਗੇ, ਇਹ ਗਲਤ ਫੈਸਲਾ ਹੈ। ਮਗਰ ਡੇਢ ਸਾਲ ਤੋਂ ਇਹ ਗਲਤ ਫੈਸਲਾ ਕਿਹਨੇ ਲਾਗੂ ਕੀਤਾ? ਭਗਵੰਤ ਮਾਨ ਦੀ ਸਰਕਾਰ ਨੇ, ਮੀਤ ਹੇਰ ਦੀ ਸਰਕਾਰ ਨੇ। ਔਰ ਜਿੱਥੋਂ ਇਹ ਇਲੀਗਲ ਮਾਈਨਿੰਗ ਕਰਾ ਰਹੇ ਆ, ਹੁਸ਼ਿਆਰਪੁਰ ਦੇ।